ਸਤਿ ਸ਼੍ਰੀ ਅਕਾਲ ਫਰੈਂਡਸ ਤੇ ਬੱਚੋ, ਆਓ ਪੰਜਾਬੀ ਸਿੱਖੀਏ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੱਚੋ, ਤੁਹਾਡੀਆਂ ਛੁੱਟੀਆਂ ਅੱਜ ਹੁਣ ਤੱਕ ਤਾਂ ਖਤਮ ਹੋਣ ਵਾਲੀਆਂ ਹੋਣੀਆਂ। ਕਿਸ ਤਰ੍ਹਾਂ ਦੀਆਂ ਬੀਤੀਆਂ, ਮੈਨੂੰ ਕਮੈਂਟ ਜ਼ਰੂਰ ਕਰਿਓ। ਇੰਜੋਏ ਕੀਤਾ ਛੁੱਟੀਆਂ ਨੂੰ? ਕਈ ਬੱਚੇ ਦੇ ਤਾਂ ਸਕੂਲ ਹੁਣ ਲੱਗਣੇ ਸ਼ੁਰੂ ਹੋ ਗਏ ਹੋਣੇ ਆ ਨਾ। ਤੇ ਜਿਨ੍ਹਾਂ ਨੇ ਇੰਜੋਏ ਕੀਤਾ, ਕਿੱਥੇ ਕਿੱਥੇ ਘੁੰਮਣ ਗਏ, ਕਿੰਨੀ ਪੜ੍ਹਾਈ ਕੀਤੀ, ਉਹ ਮੈਨੂੰ ਦੱਸਿਓ ਜ਼ਰੂਰ। ਤੇ ਫਰੈਂਡਸ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਹਾਡੇ ਕਿਸੇ ਵੀ ਵੱਡਿਆਂ ਚੋਂ, ਬਜ਼ੁਰਗਾਂ ਚੋਂ ਕੋਈ ਵੀ ਪੰਜਾਬੀ ਸਿੱਖਣਾ ਚਾਹੁੰਦਾ ਹੈ ਜਾਂ ਕੋਈ ਵੀ ਕਿਸੇ ਨੂੰ ਪੰਜਾਬੀ ਬਿਲਕੁਲ ਵੀ ਨਹੀਂ ਆਉਂਦੀ, ਕਈਆਂ ਨੂੰ ਸ਼ੌਂਕ ਹੁੰਦਾ ਨਾ ਕਿ ਪੰਜਾਬੀ ਸਿੱਖਣੀ ਆ, ਲੇਕਿਨ ਕਿੱਦਾਂ ਸਿੱਖਣ, ਠੀਕ ਹੈ? ਤੇ ਬੱਚੋ, ਤੁਸੀਂ ਉਹਨਾਂ ਦੀ ਹੈਲਪ ਕਰ ਸਕਦੇ ਹੋ, ਤੁਸੀਂ ਉਹਨਾਂ ਨੂੰ ਮੇਰੇ ਵੀਡੀਓ ਸੈਂਡ ਕਰ ਸਕਦੇ ਹੋ, ਠੀਕ ਹੈ? ਤੇ ਅਗਰ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਵੀ ਕਹੋ ਸਬਸਕ੍ਰਾਈਬ ਕਰੋ, ਉਹਨਾਂ ਨੂੰ ਥੋੜ੍ਹਾ ਜਿਹਾ ਸਿਖਾਓ ਤੇ ਨਾਲ ਜਿਹੜਾ ਬੈਲ ਆਈਕਨ ਹੈ ਉਹਨਾਂ ਨੂੰ ਉਸ ਨੂੰ ਦਬਾ ਦਿਓ ਤੇ ਤੁਹਾਨੂੰ ਜਿਹੜੇ ਵੀ ਮੇਰੇ ਵੀਡੀਓਜ਼ ਦੇ ਨੋਟੀਫਿਕੇਸ਼ਨ ਆ ਤੁਹਾਨੂੰ ਮਿਲਦੇ ਰਹਿਣਗੇ, ਠੀਕ ਹੈ? ਤੇ ਬੱਚੋ, ਆਪਾਂ ਹੁਣ ਆਪਣੀ ਕਲਾਸ ਸ਼ੁਰੂ ਕਰਦੇ ਹਾਂ ਤੇ ਆਪਾਂ ਪੜ੍ਹ ਰਹੇ ਹਾਂ ਨਵੀਂ ਉਡਾਨ ਪੁਸਤਕ ਸੈਕਿੰਡ ਕਲਾਸ ਦੀ। ਤੇ ਅੱਜ ਆਪਾਂ ਕਰ ਰਹੇ ਹਾਂ ਸੈਕਿੰਡ ਕਲਾਸ ਦੀ ਦਾ ਨੌਵਾਂ ਲੈਸਨ ਕਾਗਜ਼, ਠੀਕ ਹੈ? ਲੈਸਨ ਦਾ ਨਾਮ ਕੀ ਹੈ? ਕਾਗਜ਼। ਤੇ ਚਲੋ ਸ਼ੁਰੂ ਕਰਦੇ ਹਾਂ। ਕਾਗਜ਼ ਕਿਵੇਂ ਬਣਦਾ ਹੈ, ਵਿਚਾਰ ਚਰਚਾ ਵਿੱਚ ਆਪਾਂ ਪੜ੍ਹ ਲੈਂਦੇ ਹਾਂ। ਕੀ ਸਾਨੂੰ ਕਾਗਜ਼ ਦੀ ਫਾਲਤੂ ਵਰਤੋਂ ਰੋਕਣੀ ਚਾਹੀਦੀ ਹੈ ਤੇ ਕਿਉਂ? ਕਾਗਜ਼ ਦੀ ਵਰਤੋਂ ਲਿਖਣ ਤੇ ਪੜ੍ਹਨ ਲਈ ਕੀਤੀ ਜਾਂਦੀ ਹੈ। ਕਿਤਾਬਾਂ ਤੇ ਕਾਪੀਆਂ ਕਾਗਜ਼ ਤੋਂ ਬਣਦੀਆਂ ਹਨ। ਪਤਾ ਹੈ ਨਾ ਸਾਰਿਆਂ ਨੂੰ, ਕਿਤਾਬਾਂ ਤੇ ਕਾਪੀਆਂ ਜਿਹੜੀਆਂ ਕਾਗਜ਼ ਤੋਂ ਬਣਦੀਆਂ ਹਨ। ਕਿਤਾਬਾਂ ਜਿਨ੍ਹਾਂ ਨੂੰ ਅਸੀਂ ਪੜ੍ਹਦੇ ਹਾਂ, ਜਿਨ੍ਹਾਂ ਨੂੰ ਅਸੀਂ ਪੜ੍ਹਦੇ ਹਾਂ ਉਹਨਾਂ ਨੂੰ ਕੀ ਕਹਿੰਦੇ ਆ? ਕਿਤਾਬਾਂ। ਤੇ ਜਿਨ੍ਹਾਂ ਉੱਪਰ ਅਸੀਂ ਲਿਖਦੇ ਹਾਂ ਉਸ ਨੂੰ ਕੀ ਕਹਿੰਦੇ ਆ? ਕਾਪੀਆਂ। ਕਿਤਾਬਾਂ ਕਾਗਜ਼ ਉੱਪਰ ਛਪਦੀਆਂ ਹਨ, ਕਾਗਜ਼ ਉੱਪਰ ਹੀ ਛਪਦੀਆਂ ਨਾ। ਕਾਗਜ਼ ਲੱਕੜੀ ਦੇ ਗੁੱਦੇ ਤੋਂ ਬਣਦਾ ਹੈ। ਗੁੱਦਾ ਕੀ ਹੁੰਦਾ? ਪਲਪ, ਠੀਕ ਹੈ। ਲੱਕੜੀ ਦਰਖਤਾਂ ਤੋਂ ਆਉਂਦੀ ਹੈ, ਦਰਖਤ ਜੰਗਲਾਂ ਵਿੱਚ ਉੱਗਦੇ ਹਨ। ਇਸ ਲਈ ਕਾਗਜ਼ ਬਣਾਉਣ ਲਈ ਜੰਗਲਾਂ ਦੀ ਕਟਾਈ ਕੀਤੀ ਜਾਂਦੀ ਹੈ। ਇਹ ਸਾਰਾ ਤੁਹਾਨੂੰ ਪ੍ਰੋਸੈਸ ਦੱਸਿਆ ਹੋਇਆ ਕਿ ਕਾਗਜ਼ ਕਿੱਦਾਂ ਬਣਦਾ ਹੈ, ਠੀਕ ਹੈ। ਧਿਆਨ ਨਾਲ ਇਹਨੂੰ ਪੜ੍ਹਨਾ। ਦਰਖਤਾਂ ਨੂੰ ਮਸ਼ੀਨਾਂ ਨਾਲ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟਿਆ ਜਾਂਦਾ ਹੈ। ਤੁਸੀਂ ਪਿਕਚਰ ਵਿੱਚ ਦੇਖ ਰਹੇ ਹੋ ਨਾ, ਕੱਟ ਰਹੇ ਹੈ ਨਾ, ਛੋਟੇ-ਛੋਟੇ ਟੁਕੜਿਆਂ ਵਿੱਚ ਦਰਖਤਾਂ ਨੂੰ ਕੱਟਿਆ ਜਾਂਦਾ ਹੈ। ਇਹਨਾਂ ਟੁਕੜਿਆਂ ਨੂੰ ਪਾਣੀ ਵਿੱਚ ਪਾ ਕੇ ਗਲਾਇਆ ਜਾਂਦਾ ਹੈ। ਗਲਾਇਆ ਮਤਲਬ ਪਾਣੀ ਦੇ ਵਿੱਚ ਜਿਹੜਾ ਵੀ ਉਹਦਾ ਉਹ ਹੁੰਦਾ ਹੈ ਨਾ ਪਦਾਰਥ, ਉਹਨੂੰ ਘੋਲ ਕਰਕੇ ਲੱਕੜੀ ਨੂੰ ਨਰਮ ਕੀਤਾ ਜਾਂਦਾ, ਮਤਲਬ ਗਲਾ ਦਿੱਤਾ ਜਾਂਦਾ ਹੈ ਨਾ। ਇਸ ਘੋਲ ਨੂੰ ਪੁਣ ਕੇ ਤੇ ਛਾਣ ਕੇ ਬਰੀਕ ਅਤੇ ਪਤਲਾ ਘੋਲ ਤਿਆਰ ਕੀਤਾ ਜਾਂਦਾ ਹੈ।
ਕੀ ਕਹਿੰਦਾ? ਇਸ ਘੋਲ ਨੂੰ ਪੁਣ ਪਹਿਲੇ ਪੁਣ ਲਿਆ ਜਾਂਦਾ ਹੈ ਤੇ ਛਾਣ ਲਿਆ ਜਾਂਦਾ ਤੇ ਬਰੀਕ ਅਤੇ ਪਤਲਾ ਘੋਲ ਤਿਆਰ ਕੀਤਾ ਜਾਂਦਾ ਹੈ, ਬਹੁਤ ਹੀ ਬਰੀਕ, ਠੀਕ ਹੈ, ਜਿਸ ਨੂੰ ਲੁਗਦੀ ਆਖਦੇ ਹਨ। ਲੁਗਦੀ ਲੁਗਦੀ ਮੀਨਸ ਕੀ ਹੁੰਦਾ ਹੈ? ਲੁਗਦੀ ਜਿਹੜਾ ਪਲਪ ਹੁੰਦਾ ਹੈ, ਲੱਕੜੀ ਦੇ ਬੂਰੇ ਨੂੰ ਪਾਣੀ ਵਿੱਚ ਘੋਲ ਕੇ ਤਿਆਰ ਕੀਤਾ ਗਿਆ ਗਾੜਾ ਪਦਾਰਥ ਜਿਹੜਾ ਹੁੰਦਾ, ਉਹਨੂੰ ਲੁਗਦੀ ਕਹਿੰਦੇ ਆ। ਫਿਰ ਰੰਗ ਕਾਟ ਪਾ ਕੇ ਇਸ ਘੋਲ ਨੂੰ ਚਿੱਟੇ ਰੰਗ ਵਿੱਚ ਬਦਲਿਆ ਜਾਂਦਾ ਹੈ। ਰੰਗ ਕਾਟ ਮਤਲਬ ਜਿਹੜਾ ਰੰਗ ਨੂੰ ਕੱਟ ਕਰਦਾ, ਠੀਕ ਹੈ, ਉਹਨੂੰ ਇਸ ਘੋਲ ਵਿੱਚ ਚਿੱਟੇ ਰੰਗ ਵਿੱਚ ਬਦਲਿਆ ਜਾਂਦਾ ਹੈ। ਇਸ ਲੁਗਦੀ ਨੂੰ ਮਸ਼ੀਨਾਂ ਨਾਲ ਦਬਾ ਕੇ ਇੱਕ ਪਤਲੀ ਤਹਿ ਦੇ ਰੂਪ ਵਿੱਚ ਵਿਛਾ ਲਿਆ ਜਾਂਦਾ ਹੈ। ਦੇਖ ਰਹੇ ਹੋ ਨਾ, ਆਪਣੇ ਮਸ਼ੀਨਾਂ ਵਿੱਚ ਫਿਰ ਚਲਾ ਜਾਂਦਾ ਇਹ ਤੇ ਫੈਕਟਰੀਆਂ ਦੇ ਵਿੱਚ, ਹੈ ਨਾ, ਪਿਕਚਰ 'ਚ ਦੇਖ ਰਹੇ ਹੋ ਨਾ, ਮਤਲਬ ਇੱਕ ਤਹਿ ਦੇ ਰੂਪ ਦੇ ਵਿੱਚ ਵਿਛਾ ਲਿਆ ਜਾਂਦਾ ਹੈ, ਜਿਸ ਨੂੰ ਸੁਕਾ ਕੇ ਕਾਗਜ਼ ਤਿਆਰ ਕੀਤਾ ਜਾਂਦਾ ਹੈ। ਕਾਰਖਾਨਿਆਂ ਵਿੱਚ ਕਾਗਜ਼ ਦੇ ਵੱਡੇ ਵੱਡੇ ਰੋਲ ਤਿਆਰ ਕੀਤੇ ਜਾਂਦੇ ਹਨ, ਠੀਕ ਹੈ। ਫਿਰ ਦੇਖੋ ਲਿਖਿਆ ਹੈ ਪ੍ਰੋਸੈਸ ਉਹਦਾ ਕਿਸ ਤਰ੍ਹਾਂ ਹੈ, ਕਾਗਜ਼ ਕਿਵੇਂ ਬਣਦਾ ਹੈ। ਪਹਿਲੇ ਕਿਸ ਤਰ੍ਹਾਂ ਲੱਕੜੀ ਆਉਂਦੀ ਹੈ, ਲੱਕੜੀ ਦੀ ਕੀ ਬਣਦੀ ਹੈ? ਲੁਗਦੀ। ਲੁਗਦੀ ਤੋਂ ਫਿਰ ਉਹ ਰੰਗ ਕਾਟ ਪਾ ਕੇ ਸਾਫ਼ ਕਰਨ ਦੀ ਕਿਰਿਆ ਕੀਤੀ ਜਾਂਦੀ ਹੈ ਫੈਕਟਰੀਆਂ ਦੇ ਵਿੱਚ, ਹੈ ਨਾ। ਫਿਰ ਹੁੰਦਾ ਲੁਗਦੀ ਚੋਂ ਪਾਣੀ ਕੱਢਣ ਦੀ ਕਿਰਿਆ। ਲੁਗਦੀ ਦੇ ਵਿੱਚੋਂ ਪਾਣੀ ਮਤਲਬ ਛਾਣ ਕੇ ਉਹਨੂੰ ਪਾਣੀ ਉਹਦੇ ਵਿੱਚੋਂ ਕੱਢਿਆ ਜਾਂਦਾ ਹੈ। ਕਾਰਖਾਨੇ ਵਿੱਚ ਕਾਗਜ਼ ਤਿਆਰ ਕਰਨ ਦੀ ਕਿਰਿਆ। ਫਿਰ ਅੱਗੇ ਕੀ ਆ ਜਾਊਗਾ? ਤਿਆਰ ਕਾਗਜ਼ ਦਾ ਰੋਲ, ਰੋਲ ਉਹਦਾ ਬਣਾਇਆ ਜਾਂਦਾ ਹੈ ਫੈਕਟਰੀਆਂ ਦੇ ਵਿੱਚ, ਹੈ ਨਾ। ਅੱਗੇ ਕਾਗਜ਼ ਦੋ ਢੰਗਾਂ ਨਾਲ ਬਣਦਾ ਹੈ। ਇੱਕ, ਜਦੋਂ ਕਾਗਜ਼ ਬਣਾਉਣ ਲਈ ਲੱਕੜੀ ਦੇ ਬੂਰੇ ਤੋਂ ਲੁਗਦੀ ਤਿਆਰ ਕੀਤੀ ਜਾਂਦੀ ਹੈ। ਦੂਜਾ, ਜਦੋਂ ਲੁਗਦੀ ਬਣਾਉਣ ਲਈ ਪੁਰਾਣੇ ਰੱਦੀ ਕਾਗਜ਼ਾਂ ਅਤੇ ਕੱਪੜਿਆਂ ਨੂੰ ਗਲਾਇਆ ਜਾਂਦਾ ਹੈ, ਠੀਕ ਹੈ। ਇੱਕ ਤਾਂ ਕਾਗਜ਼ ਬਣਾਉਣ ਨੂੰ ਲੱਕੜੀ ਦੇ ਬੂਰੇ ਤੋਂ ਬਣਾਉਂਦੇ ਆ ਨਾ, ਦੂਜਾ ਕਿ ਜਿਹੜੇ ਪੁਰਾਣੇ ਜਿਹੜੇ ਕਾਗਜ਼ ਕਾਪੀਆਂ ਜਿਹੜੀਆਂ ਹੁੰਦੀਆਂ ਉਹਨਾਂ ਨੂੰ, ਜਾਂ ਰੱਦੀ ਹੋ ਗਈ, ਪੇਪਰ ਹੋ ਗਏ, ਠੀਕ ਹੈ, ਇਹਨਾਂ ਅਤੇ ਜਾਂ ਕੱਪੜਿਆਂ ਕੱਪੜਿਆਂ ਨੂੰ ਵੀ ਗਲਾਇਆ ਜਾਂਦਾ ਹੈ, ਇਹਨਾਂ ਤੋਂ ਕਾਗਜ਼ ਬਣਦਾ ਹੈ। ਦੋ ਤਰੀਕਿਆਂ ਨਾਲ ਬਣਦਾ, ਇੱਕ ਲੱਕੜੀ ਤੋਂ, ਇੱਕ ਪੁਰਾਣੇ ਰੱਦੀ ਕਾਗਜ਼ਾਂ ਤੇ ਕੱਪੜਿਆਂ ਤੋਂ, ਠੀਕ ਹੈ। ਇਸ ਕਿਰਿਆ ਵਿੱਚ ਪੁਰਾਣੇ ਅਤੇ ਰੱਦੀ ਕਾਗਜ਼ਾਂ ਤੋਂ ਵੀ ਨਵਾਂ ਕਾਗਜ਼ ਤਿਆਰ ਕੀਤਾ ਜਾਂਦਾ ਹੈ, ਠੀਕ ਹੈ। ਨੈਕਸਟ ਹੈ, ਕਾਗਜ਼ ਬਣਾਉਣ ਦੀ ਵਿਧੀ ਦੀ ਖੋਜ ਕਿੱਥੇ ਹੋਈ ਸੀ? ਚੀਨ ਵਿੱਚ ਹੋਈ। ਚੀਨ ਵਿੱਚ ਪਹਿਲੋਂ ਪਹਿਲ ਪੁਰਾਣੇ ਕੱਪੜੇ, ਲੱਕੜੀ ਆਦਿ ਨੂੰ ਗਲਾ ਕੇ ਕਾਗਜ਼ ਤਿਆਰ ਕੀਤਾ ਜਾਂਦਾ ਸੀ, ਠੀਕ ਹੈ। ਸੈਂਕੜੇ ਸਾਲ ਕਾਗਜ਼ ਬਣਾਉਣ ਦਾ ਭੇਦ ਚੀਨ ਵਿੱਚ ਹੀ ਰਿਹਾ, ਠੀਕ ਹੈ। ਭੇਦ ਮਤਲਬ ਸੀਕਰੇਟ ਜਿਹੜਾ ਸੀ ਇਹਨਾਂ ਦਾ, ਚੀਨ ਵਿੱਚ ਹੀ ਰਿਹਾ। ਬਾਅਦ ਵਿੱਚ ਮਿਸਰ ਦੇ ਸੈਨਿਕਾਂ ਨੇ ਇਸ ਵਿਧੀ ਨੂੰ ਚੀਨੀ ਕੈਦੀਆਂ ਤੋਂ ਕਾਗਜ਼ ਬਣਵਾ ਕੇ ਹਾਸਲ ਕੀਤਾ। ਸਮਝ ਆ ਗਈ? ਬਾਅਦ ਵਿੱਚ ਜਿਹੜਾ ਮਿਸਰ ਦੇ ਸੈਨਿਕ ਸੀਗੇ, ਉਹਨਾਂ ਨੇ ਇਸ ਵਿਧੀ ਨੂੰ ਚੀਨੀ ਕੈਦੀਆਂ ਤੋਂ ਕਾਗਜ਼ ਬਣਾ ਬਣਵਾ ਕੇ ਹਾਸਲ ਕੀਤਾ। ਕੈਦੀ ਜਿਹੜੇ ਉਹ ਵਿਅਕਤੀ ਜੋ ਆਜ਼ਾਦ ਨਾ ਹੋਵੇ, ਉਹਨਾਂ ਤੋਂ ਇਹਨਾਂ ਨੇ ਪ੍ਰਾਪਤ ਕੀਤਾ ਸੀਗਾ, ਠੀਕ ਹੈ।
ਕਾਗਜ਼ ਦੀ ਵਰਤੋਂ ਬੜੇ ਧਿਆਨ ਨਾਲ ਕਰਨੀ ਚਾਹੀਦੀ ਹੈ। ਬੇਲੋੜੇ ਮਤਲਬ ਜਿਨ੍ਹਾਂ ਦੀ ਜ਼ਰੂਰਤ ਨਹੀਂ ਹੁੰਦੀ, ਠੀਕ ਹੈ, ਉਹਨੂੰ ਕਹਿੰਦੇ ਬੇਲੋੜੇ ਅਤੇ ਪੁਰਾਣੇ ਕਾਗਜ਼ਾਂ ਨੂੰ ਇੱਧਰ ਉੱਧਰ ਨਹੀਂ ਸੁੱਟਣਾ ਚਾਹੀਦਾ, ਸਗੋਂ ਰੱਦੀ ਵਿੱਚ ਦੇ ਦੇਣਾ ਚਾਹੀਦਾ। ਰੱਦੀ ਵਿੱਚ ਦੇਣ ਨਾਲ ਉਹਨਾਂ ਦੇ ਕੰਮ ਆਉਂਦਾ ਹੈ ਨਾ, ਅੱਗੋਂ ਭੇਜਦੇ ਆ ਉਹ। ਤੇ ਅੱਗੇ ਹੈ, ਕਾਗਜ਼ ਦੀ ਵਰਤੋਂ ਕਿਵੇਂ ਕਰੀਏ? ਕਾਗਜ਼ ਦੀ ਬੇਲੋੜੀ ਵਰਤੋਂ ਨਾ ਕਰੀਏ। ਬੇਲੋੜੀ ਮਤਲਬ ਜੋ ਕਿਸੇ ਕੰਮ ਨਾ ਆਵੇ, ਬੇਲੋੜੀ ਵਰਤੋਂ ਨਾ ਕਰੋ। ਕਾਪੀ ਤੋਂ ਕਾਗਜ਼ ਨਾ ਫਾੜੋ, ਫਾੜੋ ਜਾਂ ਪਾੜੋ, ਕਾਪੀ ਤੋਂ ਕਾਗਜ਼ ਨਾ ਪਾੜੋ। ਕਿਤਾਬਾਂ ਸੰਭਾਲ ਕੇ ਰੱਖੋ। ਕਾਗਜ਼ਾਂ ਨੂੰ ਅੱਗ ਵਿੱਚ ਨਾ ਸਾੜੋ। ਸਾੜ ਦਿੱਤਾ ਤਾਂ ਫਿਰ ਉਹ ਕੰਮ ਨਹੀਂ ਆਊਗਾ ਨਾ। ਬੇਲੋੜੇ ਕਾਗਜ਼ਾਂ ਨੂੰ ਰੱਦੀ ਵਿੱਚ ਰੱਖੋ। ਜਿਹਨਾਂ ਦੀ ਜ਼ਰੂਰਤ ਨਹੀਂ ਹੈ ਕਾਗਜ਼ਾਂ ਨੂੰ, ਉਹਨਾਂ ਨੂੰ ਰੱਦੀ ਵਿੱਚ ਰੱਖੋ ਤਾਂ ਕਿ ਅਸੀਂ ਉਹਨਾਂ ਨੂੰ ਰੱਦੀ ਵਿੱਚ ਦੇ ਸਕੀਏ, ਹੈ ਨਾ। ਰੱਦੀ ਨੂੰ ਸਿਰਫ ਕਬਾੜੀ ਕੋਲ ਹੀ ਵੇਚੋ। ਕਬਾੜੀ ਰੱਦੀ ਨੂੰ ਕਾਗਜ਼ ਬਣਾਉਣ ਵਾਲੇ ਕਾਰਖਾਨੇ ਵਿੱਚ ਭੇਜਦਾ ਹੈ। ਸਮਝ ਆ ਗਈ ਇਹ ਸਾਰਾ ਪ੍ਰੋਸੈਸ ਕਿੱਦਾਂ ਹੁੰਦਾ? ਠੀਕ ਹੈ। ਜਿਹੜੀ ਰੱਦੀ ਹੁੰਦੀ, ਆਪਾਂ ਪੇਪਰ ਪੜ੍ਹਦੇ ਆ ਨਾ, ਨਿਊਜ਼ਪੇਪਰ ਜਾਂ ਬੱਚਿਆਂ ਦੀਆਂ ਪੁਰਾਣੀਆਂ ਕਾਪੀਆਂ ਕਿਤਾਬਾਂ ਹੁੰਦੀਆਂ, ਉਹਨਾਂ ਨੂੰ ਰੱਦੀ ਵਿੱਚ ਵੇਚਦੇ ਆ ਨਾ, ਤੇ ਕਬਾੜੀ ਲੈਂਦਾ ਹੈ ਨਾ, ਕਬਾੜੀ ਉਸ ਨੂੰ ਕਾਗਜ਼ ਬਣਾਉਣ ਲਈ ਕਾਰਖਾਨੇ ਵਿੱਚ ਭੇਜ ਦਿੰਦਾ ਹੈ, ਠੀਕ ਹੈ। ਤੇ ਇਹ ਸੀ ਆਪਣਾ ਲੈਸਨ ਕਾਗਜ਼, ਕਾਗਜ਼ ਕਿਵੇਂ ਬਣਦਾ ਹੈ, ਠੀਕ ਹੈ। ਤੇ ਅੱਗੋਂ ਇਹਦੇ ਆਪਾਂ ਕੁਐਸਚਨ ਆਨਸਰ ਕਰਾਂਗੇ ਨੈਕਸਟ ਕਲਾਸ ਦੇ ਵਿੱਚ। ਤੇ ਬੱਚੋ, ਅੱਜ ਦੀ ਕਲਾਸ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅਗਲੀ ਕਲਾਸ ਵਿੱਚ ਫਿਰ ਮਿਲਾਂਗੇ ਅਗਲਾ ਲੈਸਨ ਲੈ ਕੇ। Okay, bye bye, take care ਬੱਚੋ, thank you.